ਤੇਰੀਆਂ ਸਖੀਆਂ ਨੂੰ ਮੈਂ ਤਾਂ ਚਲੋ ਉੱਠਦਾ ਬਹਿੰਦਾ, ਉਹਦੀ ਹੀ ਰਜ਼ਾ 'ਚ ਰਹਿੰਦਾ। ਕੰਨ ਲਾ ਕੇ ਸੁਣੀਂ ਰਕਾਨੇ, ਸ਼ਹਿਰ ਤੇਰਾ ਨਾਂ ਮੇਰਾ ਲੈਂਦਾ। ਕੰਨ ਲਾ ਕੇ ਸੁਣੀਂ ਰਕਾਨੇ, ਸ਼ਹਿਰ ਤੇਰਾ ਨਾਂ ਮੇਰਾ ਲੈਂਦਾ।
ਜੈ ਸ਼ੰਕਰ ਦੀ, ਜੈ ਸ਼ੰਕਰ ਦੀ।
ਜੈ ਹੋ, ਜੈ ਹੋ। ਬੰਮ ਬੰਮ। ਭੋਲੇਨਾਥ ਜੀ, ਪੈਰੀਂ ਪੈਣਾ ਜੀ ਮਹਾਰਾਜ।
ਹਾਂ ਸੌਰਵ। ਕਰ ਲਾਂ ਕਰ।
ਪੈਰੀਂ ਪੈਣਾ ਮਹਾਰਾਜ, ਪੈਰੀਂ ਪੈਣਾ। ਜੈ ਹੋ।
ਜਿਹੜੇ ਵੀ ਹੋਣਗੇ, ਗੁੱਡੂ।
ਜੈ ਸ਼ੰਕਰ ਜੀ, ਭਾਈ ਸਾਹਿਬ, ਕੀ ਹਾਲ ਹੈ?
ਉੱਥੋਂ ਦੀ ਬਣਾ ਲੈਂਦੇ ਆ ਨਾਲੇ।
ਇਹ ਸ਼ੋਟ ਹੀ ਸਾਡੇ ਕੋਲ। ਜੈ ਸ਼ੰਕਰ।
ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਸ਼ੁਭ ਆਰੰਭ ਕੀਤਾ ਗਿਆ ਹੈ। ਪਹਿਲਾਂ ਹਵਨ ਹੋਇਆ, ਉਸ ਤੋਂ ਬਾਅਦ ਆਰਤੀ ਕਰਕੇ ਸਰੋਵਰ ਦੀ ਔਰ ਸ਼ੁਭ ਆਰੰਭ ਕੀਤਾ ਗਿਆ ਹੈ। ਔਰ ਬਹੁਤ ਤਾਦਾਦ 'ਚ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਜਿਹੜਾ ਕਿ ਇਹ ਪਵਿੱਤਰ ਸਰੋਵਰ ਹੈ, ਜਿੱਥੇ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਪਹਿਲੀ ਪਾਤਸ਼ਾਹੀ ਆ, ਉਹਨਾਂ ਨੇ ਵੀ ਆ ਕੇ ਸਿੱਧ ਗੋਸ਼ਟੀ ਕੀਤੀ ਹੈ। ਔਰ ਭਗਵਾਨ ਕਾਰਤਿਕ ਸਵਾਮੀ ਜਿਹੜੇ ਕਿ ਇੱਥੇ ਅਚਲ ਨੇ, ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਦੂਸਰੀ ਵਾਰੀ, 25 ਸਾਲ ਪਹਿਲਾਂ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਸੇਵਾ ਕੀਤੀ ਸੀ ਔਰ 25 ਸਾਲ ਬਾਅਦ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਤੁਹਾਡੇ ਸਾਹਮਣੇ ਸੇਵਾ ਕਰ ਰਿਹਾ ਹੈ, ਸ਼ਹਿਰ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ। ਔਰ ਜਲਦੀ ਹੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਕੇ ਪਵਿੱਤਰ ਜਲ ਜਿਹੜਾ ਵਿੱਚ ਛੱਡ ਦਿੱਤਾ ਜਾਏਗਾ, ਤਾਂ ਕਿ ਲੋਕੀ ਇਸ ਪਵਿੱਤਰ ਸਰੋਵਰ ਦੁਬਾਰਾ ਇਸ਼ਨਾਨ ਕਰ ਸਕਣ।
ਉਹਦੇ ਬਾਰੇ ਦੱਸੋ।
ਇਹ ਇਤਿਹਾਸਿਕ ਸਥਾਨ ਹੈ, ਹਿੰਦੂ ਸਿੱਖ ਦਾ ਏਕਤਾ ਦਾ ਸਥਾਨ ਹੈ। ਇਹਦੇ ਵਿੱਚ ਕੋਈ ਦੋ ਗੱਲ ਨਹੀਂ ਹੈਗੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਵੀ ਸਿੱਧ ਗੋਸ਼ਟੀ ਜਿਹੜੀ ਹੈ ਇਸ ਪਵਿੱਤਰ ਸਰੋਵਰ ਦੇ ਉੱਤੇ ਹੋਈ। ਇਹ ਦੇਖੋ ਜੀ, ਇਹ ਤੇ ਸੰਗਤ ਦੀ ਗੱਲ ਹੈ, ਭਾਵੇਂ ਇੱਕ ਦਿਨ ਚ ਹੋ ਜਾਏ, ਭਾਵੇਂ ਮਹੀਨੇ ਚ ਹੋ ਜਾਏ।
ਹਿੰਦੂ ਸਿੱਖ ਦੀ ਜਿਹੜੀ ਭਾਈਚਾਰੇ ਦੀ ਸਾਂਝ ਆ, ਜਿਹੜੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਅਚਲੇਸ਼ਵਰ ਧਾਮ, ਜਿਹੜੇ 33 ਕੋਟੀ ਦੇਵੀ ਦੇਵਤਾ ਇੱਥੇ ਆਏ ਔਰ ਅੱਜ ਉਸ ਸਰੋਵਰ ਦਾ ਮਹਾਕੁੰਭ ਦਾ ਜਿਹੜਾ ਪ੍ਰਯਾਗਰਾਜ 'ਚ ਵੀ ਚੱਲ ਰਿਹਾ ਤੇ ਇੱਥੇ ਵੀ ਮਹਾਕੁੰਭ ਜਿਹੜਾ ਵਾ ਸ਼ੁਰੂ ਹੋਇਆ। ਔਰ ਤੁਸੀਂ ਦੇਖੋ ਕਿੰਨੀ ਸੰਗਤ ਆ, ਸਭ ਧਰਮਾਂ ਦੇ, ਸਭ ਵਰਗਾਂ ਦੇ ਲੋਕ ਇਸ ਸੇਵਾ 'ਚ ਭਾਗ ਲੈ ਰਹੇ ਨੇ ਤੇ ਅਚਲੇਸ਼ਵਰ ਧਾਮ ਦੇ ਅੰਦਰ ਇਸ ਪਵਿੱਤਰ ਤੇ ਪਾਵਨ ਕਾਰ ਸੇਵਾ ਦੇ ਅੰਦਰ ਆਪਣੇ ਪੁੰਨ ਦੇ ਭਾਗੀ ਬਣਨ ਡਏ ਨੇ। ਮੈਂ ਸਮਝਦਾ ਵੀ ਜਿਹੜਾ ਇਹਨਾਂ ਕੰਮ ਦੇ ਵਿੱਚ ਲੱਗ ਕੇ ਸੇਵਾ ਕਮਾ ਲੇਗਾ, ਉਹ ਸਦਾ ਆਪਣੇ ਆਪ ਨੂੰ ਸੁਖੀ ਤੇ ਸਫਲ ਜੀਵਨ ਜੀਏਗਾ।
ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਪਵਿੱਤਰ ਸਥਾਨ ਆ, ਕਾਰਤਿਕ ਸਵਾਮੀ ਜੀ ਦਾ ਸਥਾਨ ਹੈ ਤੇ ਇਹ ਮਾਨਿਅਤਾ ਪ੍ਰਾਪਤ ਹੈ ਕਿ ਕੱਤਕ ਮਾਸ ਦੀ 9ਵੀਂ 10ਵੀਂ ਨੂੰ ਇੱਥੇ 33 ਕੋਟੀ ਦੇਵੀ ਦੇਵਤੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਆਉਂਦੇ ਨੇ ਤੇ ਇਸ ਕਰਕੇ ਬਹੁਤ ਹੀ ਪਵਿੱਤਰ ਸਥਾਨ ਹੈ, ਬਹੁਤ ਹੀ ਪਵਿੱਤਰ ਸਰੋਵਰ ਆ। ਅੱਜ ਜਿੱਥੇ ਮਹਾਕੁੰਭ ਦਾ ਆਯੋਜਨ ਹੋ ਰਿਹਾ ਹੈ, ਲਗਭਗ 50 ਕਰੋੜ ਦੇ ਲਗਭਗ ਦੁਨੀਆ ਉੱਥੇ ਇੱਕ ਇਸ਼ਨਾਨ ਕਰਕੇ ਵਾਪਿਸ ਆ ਰਹੇ ਨੇ ਤੇ ਇਹ ਵੀ ਮਹਾਕੁੰਭ ਦੇ ਬਰਾਬਰ ਹੀ ਹੈ, ਕਿਉਂਕਿ ਬਹੁਤ ਪਵਿੱਤਰ ਸਥਾਨ ਹੈ ਤੇ ਜਿਹਨੂੰ ਜਿਹਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਉਹ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝੇ। ਤੇ ਮੈਂ ਇੱਕ ਬੇਨਤੀ ਵੀ ਕਰਦਾ ਬਟਾਲਾ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਕਾਰ ਸੇਵਾ ਦੇ ਵਿੱਚ ਭਾਗ ਲਓ, ਆਪਣੇ ਪਾਪ ਧੋਵੋ, ਪੁੰਨਿਆਂ ਦੇ ਭਾਗੀ ਬਣੋ ਤੇ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ।